ਨਹੀਂ ਨਹੀਂ, ਉਹ ਚੈੱਕ ਕਰ ਲਓ। ਰਹਿਣ ਦਿਓ। ਓਕੇ। ਇੱਕ ਆਹ ਹੁੰਦੀ ਹੈ। ਕੀ ਕਰ ਲਓ? ਇੱਕ ਮਿੰਟ ਬਾਈ।
ਜੀ ਸਰ, ਅੱਜ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ, ਕਿਸ ਪ੍ਰੋਗਰਾਮ ਦੇ ਤਹਿਤ ਜਿਹੜੀ ਨਾਕਾਬੰਦੀ ਕੀਤੀ ਹੋਈ ਹੈ?
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕੁਝ ਦਿਨਾਂ ਬਾਅਦ ਆਪਰੇਸ਼ਨ ਚੱਲਦੇ ਆ, ਜਿਹਨਾਂ ਨੂੰ ਕਾਸੋ ਆਪਰੇਸ਼ਨ ਕਿਹਾ ਜਾਂਦਾ। ਉਹ ਵੱਖ-ਵੱਖ ਤਰ੍ਹਾਂ ਦੇ ਹੁੰਦੇ ਆ। ਅੱਜ ਸਪੈਸ਼ਲੀ ਜਿਹੜਾ ਆਪਰੇਸ਼ਨ ਆ, ਉਹ ਸਿਟੀ ਸੀਲਿੰਗ ਕਰਕੇ, ਡਿਸਟ੍ਰਿਕਟ ਸੀਲਿੰਗ ਕਰਕੇ ਇੰਟਰ ਸਟੇਟ ਚੈਕਿੰਗ ਚੱਲ ਰਹੀ ਹੈ। ਇਹਦੇ 'ਚ ਸਾਡਾ ਪ੍ਰਾਇਮਰੀ ਟਾਰਗੇਟ ਹੈਗਾ ਨਸ਼ੇ ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਗੈਂਗਸਟਰ ਐਕਟੀਵਿਟੀਜ਼ ਹੋਰ ਚੱਲ ਰਹੀਆਂ, ਨਸ਼ੇ, ਹਥਿਆਰ, ਇਹਨਾਂ ਨੂੰ ਅਸੀਂ ਪ੍ਰਾਇਮਰੀ ਚੈੱਕ ਕਰਦੇ ਹਾਂ। ਔਰ ਅੱਜ ਸਾਰਾ ਡਿਸਟ੍ਰਿਕਟ ਜਿਹੜਾ ਹੈਗਾ, ਮਾਨਯੋਗ ਡੀਜੀ ਸਾਹਿਬ ਦੇ ਆਰਡਰ ਨਾਲ ਇੰਟਰਸਟੇਟ ਨਾਕੇ ਕਵਰ ਨੇ।
ਸਰ, ਕਿੰਨੀ ਫੋਰਸ ਹੈ, ਕਿੰਨੇ ਨਾਕੇ ਨੇ ਕੁੱਲ ਜਿਹੜੇ ਲਗਾਏ ਗਏ?
ਮੇਰੇ ਕੋਲ ਸੁਪਰਵਿਜ਼ਨ ਫਿਲਹਾਲ ਦੋ ਦੀ ਹੈ। ਲਾਈਕ ਇੱਥੇ ਤੁਸੀਂ ਦੇਖ ਹੀ ਰਹੇ ਹੋ, ਅਸੀਂ ਅੱਠ ਕੇ ਜਾਣੇ ਆ ਔਰ ਜਿਹੜੇ ਇੱਕ ਨਾਕਾ ਦੂਸਰਾ ਮੇਰੇ ਅੰਡ- ਕੋਲੇ ਹੈਗਾ, ਉਹ ਲਿੰਕ ਰੋਡ ਤੇ, ਉੱਥੇ ਛੇ ਜਾਣੇ ਆ।
ਜੀ, ਅਗਰ ਰਿਕਵਰੀ ਸਾਰਾ ਕੋਈ ਹੋਈ ਹੈ?
ਫਿਲਹਾਲ ਨਹੀਂ ਹੋਈ, ਹੋ ਜਾਏਗੀ ਜੀ। ਦੇਖੋ, ਇਹ ਗਲਤ ਅਸੀਂ ਕਰਨਾ ਨਹੀਂ, ਮਿਲ ਗਿਆ ਤਾਂ ਛੱਡਣਾ ਨਹੀਂ।